ਇਤਿਹਾਸਕ ਨਗਰੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਮੇਲਾ ਰੱਖੜ ਪੁੰਨਿਆ ਦਾ ਸਾਚਾ ਗੁਰੂ ਲਾਧੋ ਰੇ ਦਿਵਸ ਮਨਾਇਆ ਜਾ ਰਿਹਾ ਹੈ। ਤਾਂ 19 ਤਰੀਕ ਨੂੰ ਪੰਜਾਬ ਸਰਕਾਰ ਦੇ ਵੱਲੋਂ ਰਾਜ ਪੱਧਰੀ ਸਮਾਗਮ ਵੀ ਇੱਥੇ ਕੀਤਾ ਜਾਣਾ ਹੈ। ਤਾਂ ਇਸ ਦੇ ਨਾਲ ਨਾਲ ਹੋਰ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਆਪੋ ਆਪਣੀਆਂ ਕਾਨਫਰੰਸ ਕੀਤੀਆਂ ਜਾਣਗੀਆਂ। ਤਾਂ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਨੇ, ਸਾਡੇ ਨਾਲ SDM ਬਾਬਾ ਬਕਾਲਾ ਸਰਦਾਰ ਰਵਿੰਦਰ ਸਿੰਘ ਅਰੋੜਾ ਇੱਥੇ ਮੌਜੂਦ ਨੇ। ਸਰ, ਕੀ ਪ੍ਰੋਗਰਾਮ ਚੱਲ ਰਹੇ ਨੇ? ਮੇਲਾ ਵੀ ਮਨਾਇਆ ਜਾਣਾ ਹੈ ਤੇ ਸਿਆਸੀ ਕਾਨਫਰੰਸਾਂ ਵੀ ਹੋਣੀਆਂ ਨੇ।
ਜਿਹੜਾ ਮੇਲਾ ਜੀ, ਉਹ 18 ਤਰੀਕ ਤੋਂ ਲੈ ਕੇ 20 ਤਰੀਕ ਤੱਕ ਮੇਲਾ ਮਨਾਇਆ ਜਾਣਾ ਹੈ ਰੱਖੜ ਪੁੰਨਿਆ ਦਾ, ਜਿਹੜਾ ਕਿ ਆਪਣਾ ਪੁਰਾਣਾ ਚੱਲਦਾ ਆ ਰਿਹਾ ਸਾਡਾ ਇੱਥੇ। ਤੇ 19 ਤਰੀਕ ਨੂੰ ਸਾਡਾ ਰਾਜ ਪੱਧਰੀ ਸਮਾਗਮ ਹੈ। ਰਾਜ ਪੱਧਰੀ ਇੱਕ ਸਟੇਟ ਲੈਵਲ ਦਾ ਫੰਕਸ਼ਨ ਹੈ, ਜਿਹੜਾ ਕਿ ਪੰਜਾਬ ਗਵਰਨਮੈਂਟ ਵੱਲੋਂ ਆਰਗੇਨਾਈਜ਼ ਕੀਤਾ ਜਾਏਗਾ। ਤੇ ਉਹਦੇ ਸੰਬੰਧੀ ਜਿਹੜੀ ਸਾਡੀ ਤਿਆਰੀਆਂ ਨੇ, ਜਿਵੇਂ ਪੁਲਿਸ ਪ੍ਰੋਟੈਕਸ਼ਨ ਦਾ ਹੈਗਾ ਜਾਂ ਸੇਫਟੀ ਪੁਆਇੰਟ ਆਫ View ਨਾਲ ਲੈ ਲਈਏ ਜਾਂ ਸਾਡੇ ਐਡਮਿਨਿਸਟ੍ਰੇਟਿਵ ਪੁਆਇੰਟ ਆਫ View ਨਾਲ ਵੀ ਕਿੱਥੇ ਕੀ ਹੈਗਾ, ਉਹ ਸਾਰਾ ਸਾਡਾ ਸੈਟਲ ਡਾਊਨ ਹੋ ਗਿਆ। ਬਿਲਕੁਲ ਸਾਡਾ ਪ੍ਰੋਗਰਾਮ ਸਾਰਾ ਕੰਪਲੀਟ ਹੈ। ਸਾਡੀ ਮੀਟਿੰਗਸ ਵੀ ਹੋ ਗਈਆਂ ਨੇ, ਆਪਸ 'ਚ ਵੀ ਹੋ ਗਈਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਸਾਡੀਆਂ ਮੀਟਿੰਗ ਸਾਰੀਆਂ ਹੋ ਚੁੱਕੀਆਂ ਨੇ।
ਸਰ, ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਜੁੜਨਾ ਹੁੰਦਾ, ਤੇ ਫਿਰ ਉਹਦੇ ਲਈ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੁੰਦੇ ਨੇ, ਜਿੱਦਾਂ ਗੁਰਦੁਆਰਾ ਸਾਹਿਬ ਵਿਖੇ ਵੀ, ਉਹਦੇ ਨਾਲ ਦੇ ਨਾਲ ਜਿਹੜੀਆਂ ਸਿਆਸੀ ਪਾਰਟੀਆਂ ਨੇ ਕਾਨਫਰੰਸਾਂ ਕਰਨੀਆਂ ਉਹਦੇ ਵਿੱਚ ਵੀ?
ਜੀ, ਸੁਰੱਖਿਆ ਪ੍ਰਤੀ ਜੀ ਸਾਡੀ ਜਗ੍ਹਾ ਜਗ੍ਹਾ ਤੇ ਅਸੀਂ ਪੁਲਿਸ ਚੌਕੀ ਸਾਡੀ ਖੜੀ ਹੋਏਗੀ, ਬੈਰੀਕੇਡਸ ਲੱਗੇ ਹੋਏ ਨੇ। ਟ੍ਰੈਫਿਕ ਕੰਟਰੋਲ ਜਿਹੜਾ ਅਸੀਂ ਉਹ ਛਾਪਿਆਂ ਵਾਲੀ ਤੋਂ ਲੈ ਕੇ ਇੱਧਰ ਸਠਿਆਲਾ ਹੈਗਾ, ਉਹ ਦੋਨੋਂ ਜਗ੍ਹਾ ਤੋਂ ਸਾਡਾ ਟ੍ਰੈਫਿਕ ਪੂਰਾ ਬੰਦ ਹੋਏਗਾ। ਪ੍ਰੋਪਰ ਸ਼ਟਲ ਬੱਸ ਸਰਵਿਸ ਚੱਲੇਗੀ, ਜਿਹਦੇ 'ਚ ਕਿ ਪਬਲਿਕ ਆ ਜਾ ਸਕਦੀ ਹੈ, ਜਾਂ ਬੈਟਰੀ ਵਾਲੀ ਆਪਰੇਟਡ ਵੀ ਲਗਾ ਰਹੇ ਹਾਂ ਤਾਂ ਜੋ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਸੁਵਿਧਾ ਹੋਏ। ਮੈਡੀਕਲ ਕੈਂਪਸ ਇੱਥੇ ਲੱਗਣਗੇ। ਪੁਲਿਸ ਦੀ ਜਿਹੜੀ ਚੌਕੀਆਂ ਨੇ ਉਹ ਜਗ੍ਹਾ ਜਗ੍ਹਾ ਲੱਗੇ ਤਾਂ ਜੋ ਜੇਬ ਕਤਰੇ ਜਾਂ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਹੋਏ। ਜਗ੍ਹਾ ਜਗ੍ਹਾ ਤੇ ਪ੍ਰੋਪਰ ਇੰਤਜ਼ਾਮ ਹੈਗਾ, ਮਤਲਬ ਜਿਹਨੂੰ ਅਸੀਂ ਕਹਿ ਸਕਦੇ ਹਾਂ।
ਸਰ, ਆਮ ਤੌਰ ਤੇ ਦੇਖਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੋਗਰਾਮ ਹੋਣਾ ਹੁੰਦਾ ਸੀਗਾ ਇੱਥੇ ਮੇਲੇ ਦਾ, ਤਾਂ ਉਦੋਂ ਜਿਹੜੀਆਂ ਆਸ-ਪਾਸ ਦੀਆਂ ਲਿੰਕ ਸੜਕਾਂ ਨੇ ਜਾਂ ਜਿਹੜੇ ਮੇਨ ਰੋਡ ਨੇ ਉਹਨਾਂ ਨੂੰ ਰਿਪੇਅਰ ਕੀਤਾ ਜਾਂਦਾ ਸੀਗਾ। ਇਸ ਵਾਰ ਦੇਖਣ ਦੇ ਵਿੱਚ ਆ ਰਿਹਾ ਕਿ ਕਾਫੀ ਜ਼ਿਆਦਾ ਟੋਏ ਟਿੱਬੇ ਇੱਥੇ ਸੜਕਾਂ ਦੇ ਵਿੱਚ ਹੈਗੇ ਆ।
ਨਹੀਂ, ਬਿਲਕੁਲ ਠੀਕ ਕਹਿ ਰਹੇ ਹੋ ਜੀ। ਉਸ ਚੀਜ਼ ਨੂੰ ਤੁਸੀਂ ਧਿਆਨ ਨਾਲ ਦੇਖੋ ਕਿ ਜਿਹੜਾ ਸ਼ਾਇਦ ਤੁਹਾਡੇ ਨੋਟਿਸ ਵੀ ਹੋਣਾ ਕਿ ਹਾਈਵੇ ਤੋਂ ਜਿਹੜਾ ਰੋਡ ਸੀਗੀ ਉਹ ਬੰਦ ਸੀਗੀ। ਹਾਈਵੇ ਸਾਡੀ ਰੋਡ ਠੀਕ ਚੱਲ ਕਰਵਾ ਰਹੇ ਹਾਂ। ਇੱਧਰ ਜਿਹੜੀ ਬਾਬਾ ਬਕਾਲਾ ਤੋਂ ਲੈ ਕੇ ਸਠਿਆਲਾ ਤੱਕ ਹੈ ਸਾਡੀ ਰੋਡ, ਇਹਦੇ ਤੇ ਰਿਪੇਅਰਿੰਗ ਸ਼ੁਰੂ ਹੋ ਗਈ ਹੈ। ਜੇ ਕਹੋ ਤਾਂ ਮੈਂ ਉਹ ਫੋਟੋਆਂ ਵੀ ਸ਼ੇਅਰ ਕਰ ਸਕਦਾ, ਉਹ ਸਾਡੇ ਚੱਲ ਰਹੀ ਹੈ।
ਸਰ, ਜਿਹੜੀਆਂ ਪੰਜਾਬ ਸਰਕਾਰ ਦਾ ਜਿਹੜਾ ਰਾਜ ਪੱਧਰੀ ਸਮਾਗਮ ਹੋਣਾ ਹੈ, ਉਸ ਤੋਂ ਇਲਾਵਾ ਜਿਹੜੀਆਂ ਹੋਰ ਸਿਆਸੀ ਪਾਰਟੀਆਂ ਨੇ ਕਾਨਫਰੰਸਾਂ ਕਰਨੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜਾ ਇਹ ਕਿਹੜੀਆਂ ਜਗ੍ਹਾ ਜਿਹੜੀਆਂ ਨਿਸ਼ਚਿਤ ਕੀਤੀਆਂ ਗਈਆਂ ਨੇ?
ਜਿਹੜੀ ਸਿਆਸੀ ਕਾਨਫਰੰਸ ਹੁੰਦੀ ਹੈ ਜੀ, ਇਹ ਹੈਗਾ ਐਕਚੁਅਲੀ ਸਾਡਾ ਸਟੇਟ ਲੈਵਲ ਦਾ ਫੰਕਸ਼ਨ। ਸਟੇਟ ਲੈਵਲ ਦਾ ਫੰਕਸ਼ਨ ਸਰਕਾਰ ਵੱਲੋਂ ਹੈਗਾ। ਉਹ ਪੁਰਾਣਾ ਇੱਕ ਰਿਵਾਜ ਹੈ ਕਿ ਸਿਆਸੀ ਕਾਨਫਰੰਸਿਸ ਵਗੈਰਾ ਹੁੰਦੀਆਂ ਨੇ, ਉਹਦਾ ਅਗਰ ਸਾਨੂੰ ਕੋਈ ਪਰਮਿਸ਼ਨਸ ਦੇਣੀ ਹੈ, ਹਾਲੇ ਤੱਕ ਪਰਮਿਸ਼ਨ ਕੋਈ ਨਹੀਂ ਹੋਈ, ਸਾਨੂੰ ਕਿਸੇ ਸਿਆਸੀ ਪਾਰਟੀ ਨੇ ਅਪਰੋਚ ਨਹੀਂ ਕੀਤਾ। ਤੇ ਜੇ ਕੋਈ ਆਏਗਾ ਤਾਂ ਸਾਡੇ ਵੱਲੋਂ ਆਪਣਾ ਲਗਾਨ, ਲੰਗਰ ਲਗਾਨ, ਜਿਵੇਂ ਜੋ ਸੇਵਾ ਕਰਨੀ ਕਰਨ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਸਰ, ਕੀ ਜਿਹੜੇ ਮੈਸੇਜ ਨੇ ਤੁਹਾਡੇ ਵੱਲੋਂ ਕੀਤਾ ਜਾਣਾ ਹੈ ਕਿ ਆਮ ਸੰਗਤ ਨੂੰ ਕੀ ਮੈਸੇਜ ਹੈ ਕਿ ਇੱਥੇ ਜਿਹੜਾ ਮੇਲਾ ਮਨਾਇਆ ਜਾਣਾ ਹੈ, ਕਿਸ ਤਰ੍ਹਾਂ ਦਾ ਜਿਹੜਾ ਇੱਥੇ ਵਤੀਰਾ ਰਹਿਣਾ ਚਾਹੀਦਾ ਹੈ?
ਦੇਖੋ ਜੀ, ਇੱਕ ਇਤਿਹਾਸਕ ਮੇਲਾ ਚੱਲਦਾ ਆ ਰਿਹਾ, ਮੇਰੇ ਖਿਆਲ ਹੈ ਕਾਫੀ ਪੁਰਾਣਾ ਹੈਗਾ, ਜਿੰਨੀ ਤੱਕ ਮੇਰੀ ਨੌਲੇਜ ਹੈਗੀ ਹੈ। ਇਹਦੇ 'ਚ ਬਸ ਇਹੀ ਹੈ ਕਿ ਜਿਵੇਂ ਪਰਮਾਤਮਾ ਦੇ ਦਰਸ਼ਨ ਕਰਨ ਆਓ, ਗੁਰਦੁਆਰਾ ਸਾਹਿਬ ਨਤਮਸਤਕ ਹੋ, ਲੰਗਰ ਛਕੋ, ਤੇ ਪਰਮਾਤਮਾ ਦਾ ਨਾਮ ਲਓ, ਵਧੀਆ ਲਓ। ਸੇਫਟੀ ਪੁਆਇੰਟ ਆਫ View ਨਾਲ ਜਿਹੜਾ ਹੈਗਾ ਉਹ ਆਪਣੀ ਵੀ ਸੇਫਟੀ ਆਪ ਰੱਖਣ। ਜੇਬ ਕਤਰੇ ਜ਼ਿਆਦਾ ਹੁੰਦੇ ਨੇ ਜਾਂ ਥੋੜਾ ਹੋਰ ਲੁੱਟ ਖੋਹ ਦਾ ਡਰ ਹੁੰਦਾ, ਉਹਦੇ ਪ੍ਰਤੀ ਹੈਗਾ ਕਿ ਉਹਨੂੰ ਧਿਆਨ ਨਾਲ ਦੇਖਣ, ਆਪਣੀ ਚੀਜ਼ਾਂ ਦੀ ਸੰਭਾਲ ਆਪ ਕਰਨ। ਫਿਰ ਵੀ ਜੇ ਨਹੀਂ ਹੈ ਤਾਂ ਸਾਡਾ ਆਫਿਸ ਹੈਗਾ, ਪੁਲਿਸ ਕੰਟਰੋਲ ਰੂਮ ਹੈ, ਸਾਰੇ ਹੈਗੇ ਨੇ, ਜਿੱਥੋਂ ਮਰਜ਼ੀ ਸਾਡੇ ਕੋਲ ਆ ਸਕਦੇ ਨੇ।
ਤਾਂ ਬਿਲਕੁਲ ਇਹ ਸਨ SDM ਬਾਬਾ ਬਕਾਲਾ ਸਾਹਿਬ ਸਰਦਾਰ ਰਵਿੰਦਰ ਸਿੰਘ ਅਰੋੜਾ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਮੇਲਾ ਰੱਖੜ ਪੁੰਨਿਆ ਦੇ ਮੌਕੇ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇੱਥੇ ਸਿਆਸੀ ਕਾਨਫਰੰਸ ਰਾਜ ਪੱਧਰੀ ਸਮਾਗਮ ਕੀਤਾ ਜਾਣਾ, ਤਾਂ ਉਸ ਨੂੰ ਲੈ ਕੇ ਸਾਰੀਆਂ ਤਿਆਰੀਆਂ ਤਕਰੀਬਨ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਇਹਨਾਂ ਦੀ ਸੰਗਤ ਨੂੰ ਅਪੀਲ ਹੈ ਕਿ ਬੜੇ ਅਮਨ ਅਮਾਨ ਦੇ ਨਾਲ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਦੇ ਵਿਚਾਰ ਸੁਣੇ ਜਾਣ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.